आज ਗੁੱਡ ਫ੍ਰਾਈਡੇ है और शोभा यात्रा निकाली जा रही है कैथोलिक चर्च से, क्या कहते हैं?
ਜਿਸ ਤਰ੍ਹਾਂ ਹਰ ਸਾਲ ਅਸੀਂ ਗੁੱਡ ਫ੍ਰਾਈਡੇ ਵਾਲੇ ਦਿਨ ਪ੍ਰਭੂ ਯਿਸੂ ਮਸੀਹ ਦੇ ਦੁੱਖ ਭੋਗ ਦੀ ਯਾਦ ਵਿੱਚ ਇਹ ਸਲੀਬ ਦੇ 14 ਮੁਕਾਮ ਤੇ ਸ਼ੋਭਾ ਯਾਤਰਾ ਨਿਕਾਲਦਾ ਹੈ, ਉਸੇ ਤਰ੍ਹਾਂ ਇਸ ਸਾਲ ਵੀ ਬੜੇ ਪਿਆਰ, ਅਦਬ ਅਤੇ ਪਵਿੱਤਰਤਾਈ ਦੇ ਨਾਲ ਇਸ ਨੂੰ ਨਿਕਾਲੀ ਜਾ ਰਹੀ ਹੈ।
और क्या मसीह भाईचारे को क्या संदेश, मैसेज क्या है?
ਮਸੀਹ ਭਾਈਚਾਰੇ ਲਈ ਇਹੀ ਸੰਦੇਸ਼ ਹੈ, ਪ੍ਰਭੂ ਦੀ ਪਿਆਰ ਦਾ ਸੰਦੇਸ਼, ਸਹਿਨਸ਼ੀਲਤਾ ਤੋਂ ਭਾਈਚਾਰੇ ਅਤੇ ਪਿਆਰ ਦੇ ਸੰਦੇਸ਼ ਦੇਣਾ ਚਾਹੁੰਦਾ।
शोभा यात्रा का क्या प्रबंध, क्या कैसे?
ਸ਼ੋਭਾ ਯਾਤਰਾ ਦਾ ਪ੍ਰਬੰਧ ਇਸੇ ਤਰ੍ਹਾਂ ਹੈ, ਸਾਡੇ ਚਰਚ ਤੋਂ ਨਿਕਲ ਕਰ ਅਸੀਂ ਆਪਣੇ ਭਗਤ ਸਿੰਘ ਨਗਰ ਚੌਕ, ਪੁਰਾਣਾ ਅੱਡਾ, ਰਵਿਦਾਸ ਚੌਕ, ਚੁੰਗੀ ਹੋ ਕੇ ਅਸੀਂ ਆਪਣੇ ਪੁਲਿਸ ਥਾਣਾ ਵਿੱਚੋਂ, ਸ਼ਹਿਰ ਦੇ ਵਿੱਚੋਂ ਦੀ ਹੋ ਕਰ ਵਾਪਸ ਇੱਥੇ ਚਰਚ ਵਿੱਚ ਪਹੁੰਚੇ।
ਅੱਜ ਕੀ ਆਂਦੇ ਅੱਜ ਦੇ ਸ਼ੋਭਾ ਯਾਤਰਾ ਨੂੰ ਲੈ ਕੇ ਗੁੱਡ ਫ੍ਰਾਈਡੇ?
ਅੱਜ ਸੈਂਟ ਮੈਰੀ ਕੈਥੋਲਿਕ ਚਰਚ ਫਤਿਹਗੜ੍ਹ ਚੂੜੀਆਂ ਦੇ ਵਿੱਚ ਫਾਦਰ ਜੌਨੀ ਦੀ ਅਗਵਾਈ ਦੇ ਵਿੱਚ ਗੁੱਡ ਫ੍ਰਾਈਡੇ ਤੇ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜੋ ਕਿ ਇੱਕ ਸ਼ਾਂਤੀ ਦਾ ਪ੍ਰਤੀਕ ਹੈ, ਪਿਆਰ ਦਾ ਪ੍ਰਤੀਕ ਹੈ। ਇਹ ਗੁੱਡ ਫ੍ਰਾਈਡੇ ਪੂਰੀ ਦੁਨੀਆ ਦੇ ਵਿੱਚ ਅੱਜ ਮਨਾਇਆ ਜਾ ਰਿਹਾ ਹੈ। ਇਹ ਪ੍ਰਭੂ ਯਿਸੂ ਮਸੀਹ ਦੇ ਦੁੱਖ ਭੋਗ ਦਾ ਦਿਨ ਹੈ, ਜਿਸ ਦਿਨ ਪ੍ਰਭੂ ਯਿਸੂ ਮਸੀਹ ਨੂੰ ਕਲਵਰੀ ਪਹਾੜ ਤੇ ਸਲੀਬੀ ਮੌਤ ਦਿੱਤੀ ਗਈ ਸੀ ਔਰ ਉਸ ਤੋਂ ਬਾਅਦ ਉਹ ਫਿਰ ਤੀਸਰੇ ਦਿਨ ਮੁਰਦਿਆਂ ਵਿੱਚੋਂ ਜੀ ਉੱਠੇ ਸੀ, ਜਿਹੜਾ ਕਿ ਆਪਾਂ 2 ਦਿਨ ਬਾਅਦ ਮਨਾਵਾਂਗੇ ਈਸਟਰ ਦਾ ਸ਼ੁਭ ਦਿਹਾੜਾ। ਧੰਨਵਾਦ।
ਅੱਜ ਦਾ ਜਿਹੜਾ ਦਿਨ ਹੈ ਜੀ, ਬੜਾ ਇੱਕ ਭਾਗਾਂ ਵਾਲਾ ਦਿਨ ਹੈ, ਜਿਹਦੇ ਵਿੱਚ ਸਾਡੇ ਗੁੱਡ ਫ੍ਰਾਈਡੇ ਮਨਾਇਆ ਜਾਂਦਾ ਹੈ। ਪ੍ਰਭੂ ਯਿਸੂ ਮਸੀਹ ਜਿਹੜਾ ਸਾਡੀ ਪਾਪਾਂ ਦੀ ਖਾਤਰ ਸਲੀਬ ਉੱਤੇ ਕੁਰਬਾਨ ਹੋਇਆ, ਉਹ ਅਸੀਂ ਜਿਹੜਾ ਅੱਜ ਦਿਨ ਜਿਹੜਾ ਅਸੀਂ ਮਨਾ ਰਹੇ ਹਾਂ ਫਤਿਹਗੜ੍ਹ ਚੂੜੀਆਂ ਸੰਤ ਫਰਾਂਸਿਸ ਸਕੂਲ ਫਾਦਰ ਜੋਨੀ ਹੇਠ ਦੀ ਅਗਵਾਈ ਦੇ ਹੇਠ ਅਸੀਂ ਜਿਹੜਾ ਵੱਖ ਸ਼ਹਿਰ ਦੇ ਸ਼ਹਿਰ ਸ਼ਹਿਰ ਪ੍ਰਾਂਤਾਂ ਦੇ ਵਿੱਚੋਂ ਦੀ ਘੁੰਮਦੇ ਆਏ ਹਾਂ। ਇਸੇ ਜਗ੍ਹਾ ਜਿਹੜੀ ਸ਼ੋਭਾ ਯਾਤਰਾ ਖਤਮ ਹੋਏਗੀ।
ਚੱਲ ਗੁਰਦਾਸ, ਆ ਜਾ ਇੱਥੇ। ਗੁਰਦਾਸ। ਪੂਰਾ ਇੱਥੇ ਖਲੋ, ਇੱਥੇ ਖਲੋ ਤੇ ਆ ਸਾਰੇ ਆਈ ਜਾਣੇ ਆ। ਇੱਥੇ, ਇੱਥੇ ਆ ਜਾ। ਉਹ ਨਾ, ਉਹ ਨਿਕਲਦੇ ਸਾਰੇ ਆਈ ਜਾਣੇ ਆ। ਕਲੋਜ਼ ਕਰ ਲੈ ਜਿਹੜੇ। ਚੱਲ। ਨਹੀਂ, ਉਹ ਭੈਣ ਦੂਜੇ ਚ।
ਇਹ ਦਿਨ ਗੁੱਡ ਫ੍ਰਾਈਡੇ ਮਨਾਇਆ ਜਾਂਦਾ। ਇਹ ਅੱਜ ਦਾ ਦਿਨ ਜਿਹੜਾ ਸਾਡੇ ਨਾਲ ਸਾਲ ਦੀ ਤਰ੍ਹਾਂ ਪਾਣੀ ਦੀ ਜਲ ਦੀ ਸੇਵਾ ਕੀਤੀ ਜਾਂਦੀ ਹੈ।
ਇਹ ਸਾਡੇ ਦਿਨ ਦਿਹਾੜ ਜਿਹੜਾ ਗੁੱਡ ਫ੍ਰਾਈਡੇ ਆ, ਇਹ ਦੁੱਖ ਭਰਿਆ ਦਿਨ ਆ। ਇੱਥੇ ਅਸੀਂ ਸਾਰਾ ਸੇਵਾ ਕਰਿਆ ਜਾਂਦੀ ਆ ਸਾਡੇ ਵੱਲੋਂ, ਜੋ ਜਲ ਦੀ ਕੋਈ ਤਰ੍ਹਾਂ ਦੀ ਜਲ ਦੀ ਸੇਵਾ ਕਰਦੇ ਆ ਲੋਕੀ, ਹਰ ਤਰ੍ਹਾਂ ਦੀ ਸੇਵਾ ਕਰਦੇ ਆ ਲੋਕੀ। ਤੇ ਇਸ ਕਰਕੇ ਅਸੀਂ ਸੇਵਾ ਕਰਦੇ, ਮਤਲਬ ਕਿ ਨਾਲ ਆਪ ਵੀ ਸੇਵਾ ਕਰੀਦੀ ਆ ਜਲ ਦੀ ਵਰਤਾਉਣ ਦੀ।
फ्राइडे है, शोभा यात्रा यहाँ पे निकाली जा रही है कैथोलिक चर्च से, क्या कहना?
ਜਿਸ ਤਰ੍ਹਾਂ ਹਰ ਸਾਲ ਅਸੀਂ ਗੁੱਡ ਫ੍ਰਾਈਡੇ ਵਾਲੇ ਦਿਨ ਪ੍ਰਭੂ ਯਿਸੂ ਮਸੀਹ ਦੇ ਦੁੱਖ ਭੋਗ ਦੀ ਯਾਦ ਵਿੱਚ ਸਲੀਬ ਦੇ 14 ਮੁਕਾਮ ਤੇ ਸ਼ੋਭਾ ਯਾਤਰਾ ਨਿਕਾਲਦਾ ਹੈ, ਉਸੀ ਤਰ੍ਹਾਂ ਇਸ ਸਾਲ ਵੀ ਬੜੇ ਪਿਆਰ, ਅਦਬ ਅਤੇ ਪਵਿੱਤਰਤਾਈ ਦੇ ਨਾਲ ਇਸ ਨੂੰ ਨਿਕਾਲੀ ਜਾ ਰਹੀ ਹੈ।
क्या मसीह भाईचारे को क्या मैसेज क्या?
ਮਸੀਹ ਭਾਈਚਾਰੇ ਲਈ ਇਹੀ ਸੰਦੇਸ਼ ਹੈ, ਪ੍ਰਭੂ ਦੀ ਪਿਆਰ ਦਾ ਸੰਦੇਸ਼, ਸਹਿਨਸ਼ੀਲਤਾ ਤੋਂ ਭਾਈਚਾਰੇ ਅਤੇ ਪਿਆਰ ਦੇ ਸੰਦੇਸ਼ ਦੇਣਾ ਚਾਹੁੰਦਾ।
शोभा यात्रा का क्या प्रबंध, क्या कैसे?
ਸ਼ੋਭਾ ਯਾਤਰਾ ਦਾ ਪ੍ਰਬੰਧ ਇਸੇ ਤਰ੍ਹਾਂ ਹੈ, ਸਾਡੇ ਚਰਚ ਤੋਂ ਨਿਕਲ ਕਰ ਅਸੀਂ ਆਪਣੇ ਭਗਤ ਸਿੰਘ ਨਗਰ ਚੌਕ, ਪੁਰਾਣਾ ਅੱਡਾ, ਰਵਿਦਾਸ ਚੌਕ, ਚੁੰਗੀ ਹੋ ਕੇ ਅਸੀਂ ਆਪਣੇ ਪੁਲਿਸ ਥਾਣਾ ਵਿੱਚੋਂ, ਸ਼ਹਿਰ ਦੇ ਵਿੱਚੋਂ ਦੀ ਹੋ ਕਰ ਵਾਪਸ ਇੱਥੇ ਚਰਚ ਵਿੱਚ ਪਹੁੰਚਣਾ।
ਕੀ ਆਂਹਦੇ ਅੱਜ ਦੇ ਸ਼ੋਭਾ ਯਾਤਰਾ ਨੂੰ ਲੈ ਕੇ ਗੁੱਡ ਫ੍ਰਾਈਡੇ?
ਅੱਜ ਸੈਂਟ ਮੈਰੀ ਕੈਥੋਲਿਕ ਚਰਚ ਫਤਿਹਗੜ ਚੂੜੀਆਂ ਦੇ ਵਿੱਚ ਫਾਦਰ ਜੌਨੀ ਦੀ ਅਗਵਾਈ ਦੇ ਵਿੱਚ ਗੁੱਡ ਫ੍ਰਾਈਡੇ ਤੇ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜੋ ਕਿ ਇੱਕ ਸ਼ਾਂਤੀ ਦਾ ਪ੍ਰਤੀਕ ਹੈ, ਪਿਆਰ ਦਾ ਪ੍ਰਤੀਕ ਹੈ। ਇਹ ਗੁੱਡ ਫ੍ਰਾਈਡੇ ਪੂਰੀ ਦੁਨੀਆ ਦੇ ਵਿੱਚ ਅੱਜ ਮਨਾਇਆ ਜਾ ਰਿਹਾ ਹੈ। ਇਹ ਪ੍ਰਭੂ ਯਿਸੂ ਮਸੀਹ ਦੇ ਦੁੱਖ ਭੋਗ ਦਾ ਦਿਨ ਹੈ, ਜਿਸ ਦਿਨ ਪ੍ਰਭੂ ਯਿਸੂ ਮਸੀਹ ਨੂੰ ਕਲਵਰੀ ਪਹਾੜ ਤੇ ਸਲੀਬੀ ਮੌਤ ਦਿੱਤੀ ਗਈ ਸੀ ਔਰ ਉਸ ਤੋਂ ਬਾਅਦ ਉਹ ਫਿਰ ਤੀਸਰੇ ਦਿਨ ਮੁਰਦਿਆਂ ਵਿੱਚੋਂ ਜੀ ਉੱਠੇ ਸੀ, ਜਿਹੜਾ ਕਿ ਆਪਾਂ 2 ਦਿਨ ਬਾਅਦ ਮਨਾਵਾਂਗੇ, ਈਸਟਰ ਦਾ ਸ਼ੁਭ ਦਿਹਾੜਾ। ਧੰਨਵਾਦ।
ਇਹ ਦਿਨ ਗੁੱਡ ਫ੍ਰਾਈਡੇ ਮਨਾਇਆ ਜਾਂਦਾ। ਇਹ ਅੱਜ ਦਾ ਦਿਨ ਜਿਹੜਾ ਸਾਡੇ ਨਾਲ ਸਾਲ ਦੀ ਤਰ੍ਹਾਂ ਪਾਣੀ ਦੀ ਜਲ ਦੀ ਸੇਵਾ ਕੀਤੀ ਜਾਂਦੀ ਹੈ।
ਇਹ ਸਾਡੇ ਦਿਨ ਦਿਹਾੜ ਜਿਹੜਾ ਗੁੱਡ ਫ੍ਰਾਈਡੇ ਆ, ਇਹ ਦੁੱਖ ਭਰਿਆ ਦਿਨ ਆ। ਇੱਥੇ ਅਸੀਂ ਸਾਰਾ ਸੇਵਾ ਕਰਿਆ ਜਾਂਦੀ ਆ ਸਾਡੇ ਵੱਲੋਂ, ਜੋ ਜਲ ਦੀ ਕੋਈ ਤਰ੍ਹਾਂ ਦੀ ਜਲ ਦੀ ਸੇਵਾ ਕਰਦੇ ਆ ਲੋਕੀ, ਹਰ ਤਰ੍ਹਾਂ ਦੀ ਸੇਵਾ ਕਰਦੇ ਆ ਲੋਕੀ। ਤੇ ਇਸ ਕਰਕੇ ਅਸੀਂ ਸੇਵਾ ਕਰਦੇ, ਮਤਲਬ ਕਿ ਨਾਲ ਆਪ ਵੀ ਸੇਵਾ ਕਰੀਦੀ ਆ ਜਲ ਦੀ ਵਰਤਾਉਣ ਦੀ।
ਕੀ ਆਂਹਦੇ ਅੱਜ ਦੇ ਸ਼ੋਭਾ ਯਾਤਰਾ ਨੂੰ ਲੈ ਕੇ ਗੁੱਡ ਫ੍ਰਾਈਡੇ?
ਅੱਜ ਸੈਂਟ ਮੈਰੀ ਕੈਥੋਲਿਕ ਚਰਚ ਫਤਿਹਗੜ ਚੂੜੀਆਂ ਦੇ ਵਿੱਚ ਫਾਦਰ ਜੌਨੀ ਦੀ ਅਗਵਾਈ ਦੇ ਵਿੱਚ ਗੁੱਡ ਫ੍ਰਾਈਡੇ ਤੇ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜੋ ਕਿ ਇੱਕ ਸ਼ਾਂਤੀ ਦਾ ਪ੍ਰਤੀਕ ਹੈ, ਪਿਆਰ ਦਾ ਪ੍ਰਤੀਕ ਹੈ। ਇਹ ਗੁੱਡ ਫ੍ਰਾਈਡੇ ਪੂਰੀ ਦੁਨੀਆ ਦੇ ਵਿੱਚ ਅੱਜ ਮਨਾਇਆ ਜਾ ਰਿਹਾ ਹੈ। ਇਹ ਪ੍ਰਭੂ ਯਿਸੂ ਮਸੀਹ ਦੇ ਦੁੱਖ ਭੋਗ ਦਾ ਦਿਨ ਹੈ, ਜਿਸ ਦਿਨ ਪ੍ਰਭੂ ਯਿਸੂ ਮਸੀਹ ਨੂੰ ਕਲਵਰੀ ਪਹਾੜ ਤੇ ਸਲੀਬੀ ਮੌਤ ਦਿੱਤੀ ਗਈ ਸੀ ਔਰ ਉਸ ਤੋਂ ਬਾਅਦ ਉਹ ਫਿਰ ਤੀਸਰੇ ਦਿਨ ਮੁਰਦਿਆਂ ਵਿੱਚੋਂ ਜੀ ਉੱਠੇ ਸੀ, ਜਿਹੜਾ ਕਿ ਆਪਾਂ 2 ਦਿਨ ਬਾਅਦ ਮਨਾਵਾਂਗੇ, ਈਸਟਰ ਦਾ ਸ਼ੁਭ ਦਿਹਾੜਾ। ਧੰਨਵਾਦ।
और आज गुड फ्राइडे है और शोभा यात्रा निकाली जा रही है कैथोलिक चर्च से, क्या कहते हैं?
ਜਿਸ ਤਰ੍ਹਾਂ ਹਰ ਸਾਲ ਅਸੀਂ ਗੁੱਡ ਫ੍ਰਾਈਡੇ ਵਾਲੇ ਦਿਨ ਪ੍ਰਭੂ ਯਿਸੂ ਮਸੀਹ ਦੇ ਦੁੱਖ ਭੋਗ ਦੀ ਯਾਦ ਵਿੱਚ ਇਹ ਸਲੀਬ ਦੇ 14 ਮੁਕਾਮ ਤੇ ਸ਼ੋਭਾ ਯਾਤਰਾ ਨਿਕਾਲਦਾ ਹੈ, ਉਸੀ ਤਰ੍ਹਾਂ ਇਸ ਸਾਲ ਵੀ ਬੜੇ ਪਿਆਰ, ਅਦਬ ਅਤੇ ਪਵਿੱਤਰਤਾਈ ਦੇ ਨਾਲ ਇਸ ਨੂੰ ਨਿਕਾਲੀ ਜਾ ਰਹੀ ਹੈ।
और क्या मसीह भाईचारे को क्या संदेश, मैसेज क्या है?
ਮਸੀਹ ਭਾਈਚਾਰੇ ਲਈ ਇਹੀ ਸੰਦੇਸ਼ ਹੈ, ਪ੍ਰਭੂ ਦੀ ਪਿਆਰ ਦਾ ਸੰਦੇਸ਼, ਸਹਿਨਸ਼ੀਲਤਾ ਤੋਂ ਭਾਈਚਾਰੇ ਅਤੇ ਪਿਆਰ ਦੇ ਸੰਦੇਸ਼ ਦੇਣਾ ਚਾਹੂੰਗਾ।
शोभा यात्रा का क्या प्रबंध, क्या कैसे?
ਸ਼ੋਭਾ ਯਾਤਰਾ ਦਾ ਪ੍ਰਬੰਧ ਇਸੇ ਤਰ੍ਹਾਂ ਹੈ, ਸਾਡੇ ਚਰਚ ਤੋਂ ਨਿਕਲ ਕਰ ਅਸੀਂ ਆਪਣੇ ਭਗਤ ਸਿੰਘ ਨਗਰ ਚੌਕ, ਪੁਰਾਣਾ ਅੱਡਾ, ਰਵਿਦਾਸ ਚੌਕ, ਚੁੰਗੀ ਹੋ ਕੇ, ਅਸੀਂ ਆਪਣੇ ਪੁਲਿਸ ਥਾਣਾ ਵਿੱਚੋਂ, ਸ਼ਹਿਰ ਦੇ ਵਿੱਚੋਂ ਦੀ ਹੋ ਕਰ ਵਾਪਸ ਇੱਥੇ ਚਰਚ ਵਿੱਚ ਪਹੁੰਚਣਾ।